ਕਿਸਾਨ ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਿਸੇ ਵੀ ਕਿਸਮ ਦੀ ਫਾਰਮਿੰਗ ਨੂੰ ਕਰਨ ਲਈ ਤਿੰਨ ਗੱਲਾਂ ਬਹੁਤ ਇੰਪੋਰਟੈਂਟ ਹੁੰਦੀਆਂ। ਉਹ ਤਿੰਨ ਗੱਲਾਂ ਕੀ ਨੇ? ਉਹ ਨੇ ਤੁਹਾਡੇ ਵੱਲੋਂ ਰੱਖੇ ਗਏ ਜਾਨਵਰਾਂ ਦੀ ਨਸਲ, ਉਹਨਾਂ ਦੀ ਖਾਦ ਖੁਰਾਕ ਤੇ ਉਹਨਾਂ ਦੀ ਮੈਨੇਜਮੈਂਟ। ਕਿਉਂਕਿ ਜੇ ਆਪਣੇ ਕੋਲੇ ਕਿਸੇ ਵੀ ਫਾਰਮ ਦੇ ਵਿੱਚ, ਤੁਸੀਂ ਡੇਅਰੀ ਫਾਰਮ ਕਰਦੇ ਹੋ ਮੱਝਾਂ ਦਾ, ਸੂਰਾਂ ਦਾ ਜਾਂ ਪੋਲਟਰੀ, ਜੇ ਚੰਗੀ ਨਸਲ ਦੇ ਜਾਨਵਰ ਨਹੀਂ ਰੱਖੇ, ਫਿਰ ਤੁਹਾਨੂੰ ਜਿੰਨੀ ਮਰਜ਼ੀ ਉਹਨਾਂ ਦੀ ਸਾਂਭ ਸੰਭਾਲ ਜਾਂ ਫੀਡ ਦੇ ਲਈਏ, ਉਹ ਮੁਨਾਫਾ ਨਹੀਂ ਦਊਗੀ। ਇਸੇ ਤਰ੍ਹਾਂ ਹੀ ਨਸਲ ਚੰਗੀ ਰੱਖ ਲਈ, ਪਰ ਤੁਹਾਡੇ ਕੋਲ ਫੀਡ ਉਹਨੂੰ ਪ੍ਰੋਪਰ ਨਹੀਂ, ਉਹਦੀ ਨਿਊਟ੍ਰੀਸ਼ਨ ਨਹੀਂ ਪੂਰੀ ਕਰਦੇ, ਆਪਣਾ ਮੁਨਾਫਾ ਫਿਰ ਵੀ ਘਟ ਜਾਊਗਾ। ਤੀਸਰਾ ਪੁਆਇੰਟ ਆ ਗਿਆ ਮੈਨੇਜਮੈਂਟ ਦਾ। ਹੁਣ ਬੱਕਰੀਆਂ ਦੇ ਉੱਤੇ ਗੱਲ ਕਰੀਏ, ਬੱਕਰੀਆਂ ਦੇ ਵਿੱਚ ਮੇਨ ਜੋ ਨਸਲਾਂ ਚੱਲ ਰਹੀਆਂ, ਸਭ ਤੋਂ ਪਹਿਲਾਂ ਆ ਗਈ ਪੰਜਾਬ ਦੇ ਲਈ ਬੀਟਲ। ਬੀਟਲ ਇਹ ਜਮਨਾਪਰੀ ਤੋਂ ਹੀ ਆਈ ਹੈ। ਬੀਟਲ ਨਸਲ ਦਾ ਜੋ ਪੰਜਾਬ ਦੇ ਵਿੱਚ ਗੜ੍ਹ ਹੈ, ਜਨਮ ਸਥਾਨ ਹੈ, ਉਹ ਅੰਮ੍ਰਿਤਸਰ ਤੇ ਗੁਰਦਾਸਪੁਰ ਡਿਸਟ੍ਰਿਕਟ, ਪਾਰਟੀਕੂਲਰਲੀ ਜੋ ਬਟਾਲਾ ਬੈਲਟ ਹੈ। ਬੀਟਲ ਬੱਕਰੀ ਉੱਚੇ ਲੰਮੇ ਕੱਦ ਦੀ, ਹੈਲੋ।
ਹਾਂਜੀ।
ਹਾਂ, ਉੱਚੇ ਲੰਮੇ ਕੱਦ ਦੀ, ਕਾਲਾ ਰੰਗ, ਉੱਤੇ ਸਫੈਦ ਜਾਂ ਲਾਲ ਧੱਬੇ, ਲੰਬੀਆਂ ਲੱਤਾਂ, ਵਧੀਆ ਵੱਡਾ ਲੇਵਾ ਤੇ ਲੰਮੇ ਥਣ। ਇਹਦੇ ਕੰਨ 14 ਤੋਂ 28 ਸੈਂਟੀਮੀਟਰ ਤੱਕ ਲੰਮੇ ਹੁੰਦੇ ਨੇ ਤੇ ਚਪਟੇ ਹੁੰਦੇ ਨੇ, ਪਰੰਤੂ ਬੇਸ ਤੋਂ ਗੋਲ ਹੁੰਦੇ ਨੇ। ਸਿੰਗ ਪਛਾਂ ਵੱਲ ਨੂੰ ਮੁੜੇ ਹੋਏ, ਚਪਟੇ ਤੇ ਮਰੋੜੀਦਾਰ। ਬੀਟਲ ਦਾ ਨੱਕ ਰੋਮਨ ਨੋਜ਼, ਜਿਹਨੂੰ ਆਪਾਂ ਕਹਿੰਦੇ ਆ ਤੋਤੇ ਵਰਗਾ। ਇਹ ਇਹਦੇ ਖਾਸ ਕਰੈਕਟਰ ਨੇ। ਜੋ ਜਮਨਾਪਰੀ ਹੈ, ਬੀਟਲ ਹੈ, ਬੀਟਲ ਦੇ ਵਿੱਚ ਅਡਲਟ ਬੱਕ, ਜੋ ਬੱਕਰੇ ਦਾ ਭਾਰ ਹੈ, ਉਹ 60 ਤੋਂ 65 ਕਿਲੋ ਤੱਕ ਹੋ ਜਾਂਦਾ ਹੈ। ਜੋ ਅਡਲਟ ਬੱਕਰੀ ਹੈ, ਉਹ 45 ਤੋਂ 55 ਕਿਲੋ ਹੋ ਜਾਂਦੀ ਹੈ। ਐਵਰੇਜ ਜੋ ਚੰਗੀ ਬੱਕਰੀ ਜੇ ਸਾਂਭ ਸੰਭਾਲ ਨਾਲ ਰੱਖੀ ਹੈ ਤਾਂ 2.5 ਤੋਂ 3 ਕਿਲੋ ਦੁੱਧ ਪ੍ਰਤੀ ਦਿਨ ਇਹ ਸਾਨੂੰ ਦਿੰਦੀ ਹੈ। ਜਮਨਾਪਰੀ ਦਾ ਰੰਗ ਸਫੈਦ ਹੈ, ਉਹਦੇ ਤੇ ਭੂਰੇ ਜਾਂ ਕਾਲੇ ਰੰਗ ਦੇ ਧੱਬੇ ਹੋ ਸਕਦੇ ਨੇ। ਕੰਨ ਲੰਮੇ ਚਪਟੇ, ਪੂੰਛ ਛੋਟੀ, ਲੱਤਾਂ ਲੰਮੀਆਂ, ਲੇਵਾ ਲੰਮਾ, ਥਣ ਲੰਮੇ। ਉਹਦੇ ਵਿੱਚ ਅਡਲਟ ਬੱਕਰੇ ਦਾ ਭਾਰ 65 ਤੋਂ 75 ਕਿਲੋ ਤੇ ਬੱਕਰੀ ਦਾ ਭਾਰ 50 ਤੋਂ 60 ਕਿਲੋ ਹੋ ਜਾਂਦਾ। ਜਮਨਾਪਰੀ ਦਾ ਜੋ ਡੇਲੀ ਮਿਲਕ ਪ੍ਰੋਡਕਸ਼ਨ ਹੈ, ਜੇ ਚੰਗੀ ਸੰਭਾਲ ਕੀਤੀ ਹੋਵੇ ਤਾਂ 3.5 ਤੋਂ 4 ਕਿਲੋ ਪ੍ਰਤੀ ਦਿਨ ਦੁੱਧ ਦੇ ਦਿੰਦੀ ਹੈ।
ਇਸ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਬਰੀਡ ਚੱਲਦੀ ਹੈ ਅੱਜ ਕੱਲ੍ਹ, ਖਾਸ ਕਰਕੇ ਪਿਛਲੇ 8-10 ਸਾਲ ਤੋਂ ਪ੍ਰਮੋਟ ਹੋਈ ਹੈ, ਉਹ ਹੈ ਜੀ ਬਾਰਬਰੀ। ਇਹ ਛੋਟੇ ਕੱਦ ਕਾਠ ਦੀ ਬੱਕਰੀ ਹੈ, ਜ਼ਿਆਦਾਤਰ ਲੋਕਾਂ ਵੱਲੋਂ ਐਜ਼ ਸਟਾਲ ਫੈਡ ਰੱਖੀ ਗਈ ਹੈ। ਵਾਈਟ ਕਲਰ ਉੱਤੇ ਹਲਕੇ ਜਾਂ ਗੂੜ੍ਹੇ ਭੂਰੇ ਰੰਗ ਦੇ ਧੱਬੇ ਤੇ ਕੰਨ ਇਹਦੇ ਖੜ੍ਹੇ ਨੇ ਸਹਿ ਵਾਂਗੂ। ਇਹ ਬੱਕਰੀ ਦੁੱਧ ਤੇ ਮੀਟ ਦੋਨੇ ਕੰਮਾਂ ਲਈ ਬਹੁਤ ਵਧੀਆ। ਬਾਹਰਲੀਆਂ ਬਰੀਡਾਂ ਦੇ ਵਿੱਚੋਂ ਮੈਂ ਤੁਹਾਨੂੰ ਦੱਸਾਂ ਤਾਂ ਸਾਨਨ, ਸਾਨਨ ਨਸਲ ਦੀ ਬੱਕਰੀ ਵਾਈਟ ਹੈ। ਉਹਦਾ ਜਿਹੜਾ ਨੱਕ ਹੈ, ਨੱਕ ਨੀਚੇ ਨੂੰ ਬੈਠਿਆ ਹੋਇਆ, ਮਤਲਬ ਜਾਂ ਫਲੈਟ ਜਾਂ ਨੀਚੇ ਨੂੰ ਕਰਵਡ। ਇਹ ਆਪਣੇ ਇੱਧਰ ਨਹੀਂ, ਇਹ ਸਾਨਨ ਵੈਲੀ 'ਚ ਹੀ ਆ ਆਸਟ੍ਰੇਲੀਆ ਦੀ, ਤੇ 5 ਕਿਲੋ ਤੱਕ, 5.5 ਕਿਲੋ ਤੱਕ ਦੁੱਧ ਇਹ ਦਿੰਦੀ ਆ। ਇਹ ਤੋਂ ਇਲਾਵਾ ਮੈਂ ਤੁਹਾਨੂੰ ਦੱਸਿਆ ਵੀ ਵੂਲ ਵੀ ਦਿੰਦੀਆਂ ਨੇ। ਕੁਛ ਬੱਕਰੀਆਂ ਬਿਲਕੁਲ ਦੇਖਣ 'ਚ ਭੇਡਾਂ ਵਰਗੀਆਂ ਲੱਗਦੀਆਂ। ਆਪਾਂ ਪਹਾੜਾਂ 'ਤੇ ਕਦੇ ਵੀ ਘੁੰਮਣ ਜਾਂਦੇ ਹਾਂ, ਉੱਥੇ ਦੇਖਦੇ ਹਾਂ, ਆਪਾਂ ਨੂੰ ਦੂਰੋਂ ਦੇਖਣ ਨੂੰ ਲੱਗਦਾ ਵੀ ਯਾਰ ਉਹ ਭੇਡਾਂ ਦਾ ਝੁੰਡ ਜਾਂਦਾ। ਭੇਡਾਂ ਨਹੀਂ, ਉਹ ਚੇਂਗੂ ਜਾਂ ਸ਼ਾਂਗਥਾਂਗੀ ਨਸਲ ਦੀਆਂ ਬੱਕਰੀਆਂ ਨੇ, ਜੋ ਬਹੁਤ ਹੀ ਟੌਪ ਕੁਆਲਿਟੀ ਦਾ ਸਾਨੂੰ ਫਾਈਬਰ, ਜਿਹਨੂੰ ਪਸ਼ਮੀਨਾ ਕਹਿੰਦੇ ਆ, ਪਸ਼ਮੀਨੇ ਦੇ ਸ਼ਾਲ, ਕੰਬਲ ਆਪਾਂ ਅਕਸਰ ਵਰਤਦੇ ਹਾਂ, ਬੜਾ ਹੀ ਕੀਮਤੀ ਰੇਸ਼ਾ ਉਹ ਇਹ ਦਿੰਦੀਆਂ। ਮਤਲਬ ਇਹ ਆ ਗਈਆਂ ਇਹਨਾਂ ਦੀਆਂ ਮੇਨ ਨਸਲਾਂ। ਹੁਣ ਅੱਗੇ ਮੈਂ ਗੱਲ ਕਰਾਂ ਤਾਂ ਉਹ ਇਹ ਹੈ ਵੀ ਮੰਨ ਲਓ ਤੁਸੀਂ ਇੱਕ ਨਵਾਂ ਫਾਰਮ ਸਟਾਰਟ ਕਰਨ ਜਾ ਰਹੇ ਹੋ, ਤਾਂ ਤੁਸੀਂ ਬੱਕਰੀਆਂ ਪ੍ਰੋਕਿਉਰ ਕਿੱਥੋਂ ਕਰਨੀਆਂ ਨੇ, ਕਿੱਥੋਂ ਖਰੀਦਣੀਆਂ ਨੇ, ਕਿਸ ਤਰ੍ਹਾਂ ਦੀਆਂ ਬੱਕਰੀਆਂ ਖਰੀਦਣੀਆਂ ਨੇ। ਕਿਸਾਨ ਵੀਰੋ, ਕੋਸ਼ਿਸ਼ ਕਰੋ ਵੀ ਬੱਕਰੀ ਜਦੋਂ ਖਰੀਦਣ ਲੱਗੇ ਹੋ, ਉਹਨੂੰ ਦੂਜੇ ਸੂਏ 'ਚ ਲਓ। ਪਹਿਲਾਂ ਤਾਂ ਬੱਕਰੀਆਂ ਉਸ ਸੋਰਸ ਤੋਂ ਖਰੀਦੋ, ਉਸ ਇਨਸਾਨ ਤੋਂ ਖਰੀਦੋ ਜਿੱਥੇ ਤੁਹਾਨੂੰ ਪਤਾ ਹੈ ਵੀ ਇਹ ਬੰਦਾ ਝੂਠ ਨਹੀਂ ਬੋਲਦਾ, ਇਹ ਸਾਨੂੰ ਸਹੀ ਮਾਲ ਦਊਗਾ, ਜਾਂ ਜਿਹਦੇ ਕੋਲੇ ਪ੍ਰੋਪਰ ਰਿਕਾਰਡ ਰੱਖਿਆ ਹੋਵੇ ਵੀ ਪਹਿਲੇ ਸੂਏ 'ਚ ਮੇਰੀ ਬੱਕਰੀ ਨੇ ਕਿੰਨਾ ਦੁੱਧ ਦਿੱਤਾ ਸੀ, ਪਹਿਲੇ ਸੂਏ ਉਹਨੇ ਕਿੰਨੇ ਬੱਚੇ ਦਿੱਤੇ ਸੀ। ਜੇ ਕੋਈ ਬੱਕਰੀ ਪਹਿਲੇ ਸੂਏ 'ਚ ਹੀ ਦੋ ਬੱਚੇ ਦੇ ਰਹੀ ਹੈ ਤਾਂ ਉਹ ਬਹੁਤ ਵਧੀਆ, ਉਹਦੀ ਟੈਂਡੈਂਸੀ ਰਹੂਗੀ ਵੀ ਉਹ ਅੱਗੇ ਵੀ ਤੁਹਾਨੂੰ ਦੋ ਜਾਂ ਤਿੰਨ ਦਊਗੀ। ਜੇ ਤੁਸੀਂ ਪੱਠਾਂ ਖਰੀਦਣੀਆਂ ਨੇ ਤਾਂ ਪੱਠ ਉਹ ਦੇਖ ਕੇ ਖਰੀਦੋ ਜਿਹੜੀ ਬੱਕਰੀ ਦੀ ਮਾਂ ਨੇ ਦੋ ਜੋੜੇ ਬੱਚਿਆਂ ਨੂੰ ਜਨਮ ਦਿੱਤਾ ਹੋਵੇ, ਕਿਉਂਕਿ ਇਹ ਕੁਛ ਹੈਰੀਡਿਟਰੀ ਕਰੈਕਟਰ ਹੁੰਦੇ ਨੇ ਜੋ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੇ ਨੇ। ਜੇ ਮਾਂ ਦੋ ਬੱਚਿਆਂ ਨੂੰ ਜਨਮ ਦੇ ਰਹੀ ਸੀ ਤਾਂ ਉਹਦੀਆਂ ਪੱਠਾਂ ਵੀ ਦੋ ਦੋ ਬੱਚਿਆਂ ਨੂੰ ਜਨਮ ਦੇਣ ਦੀ ਜੋ ਟੈਂਡੈਂਸੀ ਹੈ ਉਹ ਵਧੇਰੇ ਹੋਊਗੀ।
ਜਾਨਵਰ ਨੂੰ ਖਰੀਦਣ ਸਮੇਂ ਜਦੋਂ ਦੁੱਧ ਲਈ ਬੱਕਰੀਆਂ ਖਰੀਦਦੇ ਹਾਂ ਤਾਂ ਉਹਨਾਂ ਦਾ ਸਰੀਰ ਤਿਕੋਣਾ ਹੋਵੇ। ਤਿਕੋਣਾ ਭਾਵ ਪਿੱਛਾ ਚੌੜਾ, ਅੱਗੋਂ ਮੂੰਹ ਵੱਲ ਉਹ ਪਤਲਾ ਹੁੰਦਾ ਜਾਵੇ। ਜਦੋਂ ਬੱਕਰੀ ਦਾ ਪਿੱਛਾ ਚੌੜਾ, ਅੱਗੋਂ ਮੂੰਹ ਵੱਲ ਤੰਗ ਹੈ, ਉਹ ਜਦੋਂ ਬੱਚੇ ਸੂਣ ਵੇਲੇ ਬਹੁਤ ਸੌਖਾ ਸੂਊਗੀ, ਉਹਦੀ ਦੁੱਧ ਦੇਣ ਦੀ ਸਮਰੱਥਾ ਵੀ ਬਹੁਤ ਜ਼ਿਆਦਾ ਹੋਊਗੀ। ਪਰੰਤੂ ਜੋ ਮੀਟ ਲਈ ਜਾਨਵਰ ਨੇ, ਮੀਟ ਲਈ ਜਾਨਵਰ ਚੌਰਸ ਹੋਣਗੇ, ਉਹ ਅੱਗੋਂ ਪਿੱਛੋਂ ਓਨੇ ਹੀ ਚੌੜੇ ਹੋਣਗੇ। ਇਸ ਤੋਂ ਇਲਾਵਾ ਉਹਦੇ ਥਣ, ਲੇਵਾ ਬਹੁਤ ਵਧੀਆ ਵੈਲ ਡਿਵੈਲਪਡ ਹੋਵੇ। ਇੱਕ ਮਿਲਕ ਵੇਨ ਜਿਹਨੂੰ ਕਹਿੰਦੇ ਆ, ਜੋ ਲੇਵੇ ਨੂੰ ਖੂਨ ਵਾਲੀ ਨਾੜ ਆ ਰਹੀ ਹੈਗੀ, ਉਹ ਮੋਟੀ ਹੋਵੇ, ਬਾਹਰੋਂ ਦੇਖਣ ਚੋਂ ਹੀ ਮੋਟੀ ਦਿਖੇ। ਜਿੰਨੀ ਉਹ ਮੋਟੀ ਹੈ, ਓਨਾ ਉਹਦੀ ਦੁੱਧ ਦੇਣ ਦੀ ਸਮਰੱਥਾ ਉਹ ਵਧੂਗੀ। ਥਣ ਬਹੁਤ ਜ਼ਿਆਦਾ ਲੰਮੇ ਪ੍ਰੈਫਰ ਨਾ ਕਰੋ। ਥਣ ਲੰਮੇ ਕਿਉਂ ਨਹੀਂ ਪ੍ਰੈਫਰ ਕਰਨੇ? ਕਿਉਂਕਿ ਬੱਕਰੀਆਂ ਨੂੰ ਆਪਾਂ ਬਾਹਰ ਝਾੜੀਆਂ 'ਚ ਚਰਾਂਦਾਂ ਲਈ ਲੈ ਕੇ ਜਾਣਾ, ਉੱਥੇ ਜਦੋਂ ਜਾਂਦੇ ਹਾਂ ਤਾਂ ਜਦੋਂ ਬਹੁਤ ਜ਼ਿਆਦਾ ਲੰਮੇ ਥਣ ਹੁੰਦੇ ਨੇ, ਉਹ ਥਣ ਕਈ ਵਾਰੀ ਕੰਡਿਆਲੀ ਤਾਰ 'ਚ ਜਾਂ ਝਾੜੀਆਂ 'ਚ ਫਸ ਕੇ ਉਹ ਫਟ ਜਾਂਦੇ ਨੇ, ਉਹ 'ਤੇ ਜ਼ਖਮ ਹੋ ਜਾਂਦੇ ਨੇ ਅਤੇ ਸਾਨੂੰ ਤੁਰੰਤ ਉਹਦੇ 'ਤੇ ਸਰਜੀਕਲ ਇੰਟਰਵੈਂਸ਼ਨ ਦੀ ਲੋੜ ਪੈਂਦੀ ਹੈ। ਸੋ ਥਣ ਦਰਮਿਆਨੇ ਹੋਣ। ਬੱਕਰਾ ਜਦੋਂ ਵੀ ਖਰੀਦਣਾ, ਬੱਕਰਾ ਚੰਗੀ ਜੱਤ ਦਾ ਹੋਵੇ, ਉਹਦੀ ਖਾਨਦਾਨ ਕਿਵੇਂ ਆ, ਕੀ ਉਹਦੀ ਮਾਂ ਨੇ ਦੋ ਬੱਚੇ ਦਿੱਤੇ ਸੀ, ਕੀ ਉਹ ਜਿਸ ਬੱਕਰੇ ਤੋਂ ਬਣਾਈ ਗਈ ਸੀ ਉਹਦੀ ਮਾਂ ਵੀ ਦੋ ਦੋ ਬੱਚੇ ਦਿੰਦੀ ਸੀ, ਬੱਕਰੀ ਦੇ ਦੁੱਧ ਦੀ ਪ੍ਰੋਡਕਸ਼ਨ ਕਿੰਨੀ ਆ, ਬੱਕਰੇ ਦੇ ਮਾਂ ਦੀ ਦੁੱਧ ਦੀ ਪ੍ਰੋਡਕਸ਼ਨ ਕਿੰਨੀ ਸੀ। ਇਹ ਗੱਲਾਂ ਨੂੰ ਧਿਆਨ 'ਚ ਰੱਖਦੇ ਆਪਾਂ ਬੱਕਰੇ ਖਰੀਦਣੇ ਨੇ। ਕੋਈ ਵੀ ਜਾਨਵਰ ਦੇਖੋ, ਇੱਕ ਮੈਂ ਤੁਹਾਨੂੰ ਦੱਸਦਾ ਵੀ ਬੱਕਰੀ ਬੜਾ ਹੀ ਸੋਸ਼ਲ ਐਨੀਮਲ ਆ। ਬੱਕਰੀ ਬੜਾ ਹੀ ਸੋਸ਼ਲ ਐਨੀਮਲ ਆ। ਹੈਲੋ,
ਆਵਾਜ਼ ਕੱਟੀ ਗਈ ਸੀ ਇੱਕ ਵਾਰੀ ਜੀ।
ਉਹ ਸਰ ਕੋਈ ਫੋਨ ਆ ਗਿਆ ਸੀ। ਬੱਕਰੀ ਬੜਾ ਹੀ ਸੋਸ਼ਲ ਐਨੀਮਲ ਆ। ਬੱਕਰੀ ਝੁੰਡਾਂ 'ਚ ਰਹਿਣਾ ਪਸੰਦ ਕਰਦੀ ਆ। ਇਸ ਕਰਕੇ ਜਦੋਂ ਵੀ ਤੁਸੀਂ ਬੱਕਰੀਆਂ ਖਰੀਦੋ ਤਾਂ ਜਿਹੜੇ ਵੀ ਸੋਰਸ ਤੋਂ ਬੱਕਰੀਆਂ ਖਰੀਦ ਰਹੇ ਹੋ, ਕੋਸ਼ਿਸ਼ ਕਰੋ ਵੀ ਉੱਥੋਂ 5-6 ਨਗ ਖਰੀਦੋ, ਕਿਉਂਕਿ ਜੇ ਬੱਕਰੀ ਨੂੰ ਤੁਸੀਂ ਇੱਕ ਕਿਤੋਂ ਲਿਆਂਦੀ, ਇੱਕ ਕਿਤੋਂ ਲਿਆਂਦੀ, ਉਹ 8, 10, 15 ਦਿਨ ਇੱਕ ਦੂਜੇ ਨੂੰ ਨਹੀਂ ਉਹ ਕਰਨਗੀਆਂ, ਲੜਨਗੀਆਂ। ਆਪਦੇ ਝੁੰਡ ਦੀਆਂ ਬੱਕਰੀਆਂ ਨਾਲ ਬੱਕਰੀ ਰਹਿਣਾ ਪਸੰਦ ਕਰਦੀ ਆ ਹਮੇਸ਼ਾ। ਸੋ ਕੋਸ਼ਿਸ਼ ਕਰੋ ਵੀ ਜਦੋਂ ਵੀ ਬੱਕਰੀਆਂ ਆਪਾਂ ਖਰੀਦਣੀਆਂ ਨੇ, ਇੱਕ ਵੱਡਾ ਬਾਗਾ ਉਹਦੇ ਚੋਂ 5-7 ਨਗ ਆਪਾਂ ਸਿਲੈਕਟ ਕਰੀਏ ਤਾਂ ਕਿ ਉਹਨਾਂ ਦੇ ਇਕੱਠੇ ਗਰੁੱਪ ਆਉਣ। ਜੇ ਅਦਰ ਕੱਲੀ ਕੱਲੀ ਖਰੀਦਾਂਗੇ ਤਾਂ ਤੁਹਾਡੇ ਫਾਰਮ 'ਤੇ ਆ ਕੇ ਉਹਨੇ ਆਪਦਾ ਮਨ ਨਹੀਂ ਲਾਉਣਾ, ਖਾਣਾ ਪੀਣਾ ਘੱਟ ਕਰ ਦੂਗੀ, ਪ੍ਰੋਡਕਸ਼ਨ ਘਟੂਗੀ, ਤੁਹਾਨੂੰ ਵਹਿਮ ਹੋਣਾ ਵੀ ਇਹ ਬਿਮਾਰ, ਮੈਨੂੰ ਬਿਮਾਰ ਦੇਤੀ ਫਾਰਮਰ ਨੇ ਜਾਂ ਮੇਰੇ ਕੋਲੇ ਆ ਕੇ ਬਿਮਾਰ ਹੋ ਗਈ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਜੀ।